ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿਣਾ ਵੀ ਨਵਜੋਤ ਸਿੱਧੂ ਇਮਾਨਦਾਰ ਬੰਦੇ ਆ, ਬੇਦਾਗ ਬੰਦੇ ਆ, ਤੇ ਉਹਨਾਂ ਨੇ ਪ੍ਰਿਯੰਕਾ ਗਾਂਧੀ ਨਾਲ ਪ੍ਰਿਯੰਕਾ ਗਾਂਧੀ ਨਾਲ ਉੱਨੀ ਦਸੰਬਰ ਨੂੰ ਕਹਿੰਦੇ ਮੁਲਾਕਾਤ ਕਰਨੀ ਹੈ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਇਹ ਵੀ ਸੀ ਵੀ ਬੇਰੰਗ ਚਿੱਠੀ ਦੀ ਤਰ੍ਹਾਂ ਵਾਪਸ ਮੁੜਿਆ ਏ, ਮੁਲਾਕਾਤ ਕਿਸੇ ਨਾਲ ਹੋਈ। ਚਲੋ ਕੋਈ ਨਹੀਂ, ਇਹ ਮੀਡੀਆ ਨੇ ਵਧਾ ਚੜਾ ਕੇ ਗੱਲਾਂ ਕਰਨੀਆਂ ਹੁੰਦੀਆਂ ਨੇ। ਮੁਲਾਕਾਤ ਕਰਨਗੇ, ਸ਼ਾਇਦ ਇਹ ਵੀ ਕਹਿਣ ਵੀ ਡਾਕਟਰ ਨਵਜੋਤ ਕੌਰ ਸਿੱਧੂ ਮੇਰੀ ਪਤਨੀ ਨੇ ਇਹ ਬਿਆਨ ਗਲਤ ਦਿੱਤਾ ਹੈ, ਤੁਸੀਂ ਮਾਫ ਕਰ ਦਿਓ, ਸ਼ਾਇਦ ਇਦਾਂ ਵੀ ਕਹਿਣਗੇ। ਮੈਨੂੰ ਲੱਗਦਾ ਵੀ ਕਹਿਣਗੇ, ਕਿਉਂਕਿ ਇਹ ਗੱਲਬਾਤ ਹੀ ਐਡੀ ਵੱਡੀ ਹੋ ਗਈ। ਹੁਣ ਅਗਲੇ ਵੀ ਜਦੋਂ ਬੈਠਣਗੇ ਉਹ ਕਹਿਣਗੇ ਵੀ ਪੰਜ ਸੌ ਕਰੋੜ ਰੁਪਈਆ ਕਿਹਨੇ ਭੇਜਿਆ ਸਾਨੂੰ, ਤਿੰਨ ਸੌ, ਸਾਢੇ ਤਿੰਨ ਸੌ ਕਰੋੜ ਕਿਹਨੇ ਭੇਜਿਆ ਸਾਨੂੰ। ਇਹ ਚਰਚਾ ਤਾਂ ਹੋਊਗੀ, ਅਗਲੇ ਬਦਨਾਮ ਹੁੰਦੇ ਆ, ਕਿਉਂਕਿ ਰਾਹੁਲ ਗਾਂਧੀ ਦੀ ਜਿਹੜੀ ਪ੍ਰਾਪਰਟੀ ਹੈ ਨਾ, ਉਹ ਬਿਲੀਅਨ ਦੇ ਵਿੱਚ ਹੈ, ਮਿਲੀਅਨ ਨਹੀਂ ਬਿਲੀਅਨ ਦੇ ਵਿੱਚ ਹੈ। ਇੰਨੇ ਅਮੀਰ ਲੋਕ ਨੇ ਉਹ। ਉਹ ਪੁੱਛਣਗੇ ਤਾਂ ਸਹੀ ਵੀ ਤੁਹਾਡਾ ਜਿਹੜਾ ਬਿਆਨ ਸੀ ਪੰਜ ਸੌ ਕਰੋੜ ਵਾਲਾ, ਸਾਢੇ ਤਿੰਨ ਸੌ ਕਰੋੜ ਵਾਲਾ, ਵੀ ਉਹ ਕਿਹਨੇ ਦਿੱਤਾ ਹੈ ਸਾਨੂੰ ਟੈਚੀ ਭਰ ਕੇ, ਇਹ ਦੱਸੋ। ਚਲੋ ਹੁਣ ਇਹ ਤਾਂ ਗੱਲ ਹੋ ਗਈ ਮੁਲਾਕਾਤ ਦੀ ਵੀ ਉੱਨੀ ਦਸੰਬਰ ਨੂੰ ਮੁਲਾਕਾਤ ਕਰਨਗੇ, ਅੱਗੇ ਅਗਲੇ ਮਿਲਦੇ ਨੇ ਨਹੀਂ ਮਿਲਦੇ ਇਹ ਵੱਖਰੀ ਗੱਲ ਹੈ। ਪਰ ਨਾਲ ਇੱਕ ਹੋਰ ਪੋਸਟ ਪਾਈ ਜਾ ਰਹੀ ਹੈ ਕਿ ਦੱਸੋ ਜੀ ਨਵਜੋਤ ਸਿੰਘ ਸਿੱਧੂ ਨੂੰ ਕਿਹੜੀ ਪਾਰਟੀ ਵਿੱਚ ਜਾਣਾ ਚਾਹੀਦਾ, ਇਹ ਪੋਸਟ ਘੁੰਮ ਰਹੀ ਹੈ। ਹੁਣ ਇੱਥੇ ਜੇ ਤਾਂ ਤੁਸੀਂ ਕਰੋਗੇ ਅਕਾਲੀਆਂ ਦੀ ਗੱਲ, ਉੱਥੇ ਵੀ ਸੁਖਬੀਰ ਬਾਦਲ ਕਹਿੰਦਾ ਮੁੱਖ ਮੰਤਰੀ ਮੈਂ ਬਣਨਾ, ਉਧਰ ਵੀ ਦਾਲ ਨਹੀਂ ਗਲਦੀ। ਜੇ ਝਾੜੂ ਵਾਲੇ ਵੱਲ ਜਾਣਾ, ਉਧਰ ਭਗਵੰਤ ਮਾਨ ਮੁੱਖ ਮੰਤਰੀ ਹੈਗੇ ਨੇ, ਉਹ ਵੀ ਕਿਉਂ ਕਹਿਣਗੇ ਵੀ ਅਸੀਂ ਤੁਹਾਨੂੰ ਮੁੱਖ ਮੰਤਰੀ ਬਣਾਈਏ। ਤੇ ਹਾਂ, ਬੀਜੇਪੀ ਦੇ ਵਿੱਚ ਜਾ ਸਕਦੇ ਨੇ, ਉਹ ਮੁੱਖ ਮੰਤਰੀ ਬਣਾ ਸਕਦੇ ਨੇ। ਇਹ ਮੈਂ ਤਾਂ ਕਿਹਾ ਕਿਉਂਕਿ ਉਹਨਾਂ ਦੀ ਜਿਹੜੀ ਧਰਮ ਸੁਪਤਨੀ ਹੈ ਨਾ ਬੀਬਾ ਨਵਜੋਤ ਕੌਰ ਸਿੱਧੂ, ਉਹ ਕਹਿੰਦੇ ਵੀ ਉਸ ਪਾਰਟੀ ਵਿੱਚ ਜਾ ਸਕਦੇ ਜਿਹੜੀ ਪਾਰਟੀ ਸਾਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਊਗੀ।
ਇਹ ਗੱਲ ਮੈਂ ਤਾਂ ਕੀਤੀ ਹੈ। ਹੁਣ ਜਿਹਨੇ ਵੀ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਣਾ ਹੈ ਬਈ, ਉਹ ਦੱਸ ਦਿਓ ਫਟਾਫਟ। ਮੈਨੂੰ ਪਤਾ ਵੀ ਝਾੜੂ ਵਾਲੇ ਵੀ ਨਹੀਂ ਦੱਸਣਗੇ, ਅਕਾਲੀ ਵੀ ਨਹੀਂ ਦੱਸਣਗੇ, ਬੀਜੇਪੀ ਵਾਲੇ ਹਜੇ ਸੋਚਣਗੇ। ਉਧਰ ਦੋ ਤਿੰਨ ਮੁੱਖ ਮੰਤਰੀ ਨਾਂ ਚੱਲ ਰਹੇ ਨੇ, ਮੈਂ ਨਾਂ ਨਹੀਂ ਲੈਣਾ, ਫਿਰ ਲੋਕ ਮਜ਼ਾਕ ਕਰਨ। ਤੇ ਹੁਣ ਜੇ ਮੈਂ ਇੱਕ ਨਵੀਂ ਸੌਰੀ ਸੌਰੀ ਪੁਰਾਣੀ ਗੱਲ ਚੇਤੇ ਕਰਾ ਦਿਆਂ, ਉਹ ਸਾਥੀ ਇਹਨਾਂ ਦਾ ਜੇਲ੍ਹ 'ਚ ਬੈਠਾ ਪਾਕਿਸਤਾਨ 'ਚ, ਅਰਮਾਨ ਖਾਨ ਕੀ ਹੈ ਉਹਦਾ ਨਾਮ, ਅਰਮਾਨ ਖਾਨ ਪਤਾ ਨਹੀਂ ਇਹੋ ਜਿਹਾ ਕੁਛ ਸੀ, ਉਹ ਜੇਲ੍ਹ 'ਚ ਬੈਠੇ। ਉਹਨਾਂ ਨੇ ਕਿਹਾ ਸੀ ਵੀ ਅਸੀਂ ਨਵਜੋਤ ਸਿੱਧੂ ਨੂੰ ਜੇ ਪਾਕਿਸਤਾਨ ਦੇ ਵਿੱਚ ਇਲੈਕਸ਼ਨ ਲੜਾਈਏ ਤਾਂ ਜਿੱਤ ਸਕਦੇ ਹਾਂ। ਤੇ ਫਿਰ ਉਧਰ ਜਿੱਤਣ ਵਾਸਤੇ ਪਾਕਿਸਤਾਨ ਦੀ ਪੀਆਰ ਲੈਣੀ ਪਊ, ਇਹ ਵੀ ਜ਼ਰੂਰੀ ਹੈ। ਪੀਆਰ ਲੈ ਕੇ ਫਿਰ ਉੱਥੇ ਜਾ ਕੇ ਮੁੱਖ ਮੰਤਰੀ ਬਣਨਾ ਪਊ, ਫਿਰ ਇਲੈਕਸ਼ਨ ਲੜੀ ਜਾਊ। ਇਹ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ ਨਾ, ਮੈਨੂੰ ਲੱਗਦੀਆਂ ਵੀ ਬੇਤੁਕੀਆਂ ਜਿਹੀਆਂ ਲੱਗਦੀਆਂ, ਮੈਨੂੰ ਲੱਗਦੀਆਂ ਨਾ, ਕੋਈ ਕਵੇ ਨਾ ਕਵੇ, ਬੇਤੁਕੀਆਂ ਜਿਹੀਆਂ ਗੱਲਾਂ। ਹੁਣ ਜਦੋਂ ਮੂਹਰੇ ਗੱਲਾਂ ਹੀ ਬੇਤੁਕੀਆਂ ਸੀ, ਬੇਤੁਕੀਆਂ ਕਰਨੀਆਂ ਸੀ। ਜਦੋਂ ਮੂਹਰੇ ਕੋਈ ਗੱਲਬਾਤ ਉਦਾਂ ਦੀ ਹੈ ਹੀ ਨਹੀਂ ਵਜਨ ਵਾਲੀ, ਬੇਤੁਕੀਆਂ ਗੱਲਾਂ ਆਪਾਂ ਕਰਨੀ, ਪਹਿਲਾਂ ਮੂਹਰੇ ਬੇਤੁਕੀਆਂ ਗੱਲਾਂ ਨੇ। ਹੁਣ ਇੱਕ ਤਾਂ ਇਹ ਵੀ ਕੋਈ ਮੁੱਖ ਮੰਤਰੀ ਦਾ ਚਿਹਰਾ ਬਣਾਵੇ, ਕੌਣ ਬਣਾਊਗਾ ਜੀ ਮੁੱਖ ਮੰਤਰੀ ਦਾ? ਪਹਿਲਾਂ ਹੀ ਇੱਟ ਚੱਕੋ, ਮੁੱਖ ਮੰਤਰੀ ਥੱਲੇ ਨਹੀਂ ਉੱਪਰ ਹੀ ਬੈਠਾ ਇੱਟ ਦੇ। ਹੁਣ ਜੇ ਕੋਈ ਮੈਨੂੰ ਪੁੱਛੇ ਵੀ ਤੂੰ ਆਵੇਂਗਾ, ਮੈਂ ਤਾਂ ਆਪ ਕਹੂੰ ਵੀ ਮੈਨੂੰ ਤਾਂ ਮੁੱਖ ਮੰਤਰੀ ਬਣਾਓ। ਹਾਲਾਂਕਿ ਮਜ਼ਾਕ ਕਰਦਾ ਮੈਂ, ਮੈਂ ਮੈਂ ਘੱਟ ਥੋੜ੍ਹੀ ਹਾਂ, ਮੈਂ ਕਹੂੰ ਮੈਂ ਤਾਂ ਮੁੱਖ ਮੰਤਰੀ ਬਣਨਾ ਬਾਈ। ਹੁਣ ਮੈਨੂੰ ਕਿਹੜਾ ਬਣਾਊਗਾ? ਅਗਲਾ ਮਜ਼ਾਕ ਕਰੇ ਯਾਰ, ਤੈਥੋਂ ਕੀ ਲੈਣਾ ਸੀ, ਅਗਲਾ ਇਦਾਂ ਕਿਉਂ ਮੈਨੂੰ। ਹੁਣ ਸਿੱਧੂ ਸਾਹਿਬ ਨੂੰ ਇਦਾਂ ਲੱਗਦਾ ਵੀ ਸ਼ਾਇਦ ਗੱਲ ਬਣ ਜੂਗੀ, ਗੱਲ ਬਣ ਜੂਗੀ, ਪਰ ਨਹੀਂ ਬਣਦੀ। ਹੁਣ ਇਹ ਗੱਲਾਂ ਬੇਤੁਕੀਆਂ ਸਾਰੀਆਂ। ਹੁਣ ਜਿਹੜੀਆਂ ਗੱਲਾਂ ਨਵਜੋਤ ਕੌਰ ਸਿੱਧੂ ਦੀ ਧਰਮ ਪਤਨੀ ਬੀਬਾ ਨਵਜੋਤ ਕੌਰ ਸਿੱਧੂ ਨੇ ਕੀਤੀਆਂ ਨੇ, ਇਹਦੇ ਵਿੱਚੋਂ ਕੀ ਕੱਢਾਂਗੇ ਅਸੀਂ? ਚਲੋ ਬੀਬੀ ਨੂੰ ਤਾਂ ਫਿਰ ਵੀ ਆਪਾਂ ਕਹਿੰਦੇ ਵੀ ਝੱਲੀ ਹੈ, ਕੈਂਸਰ ਦੀ ਬਿਮਾਰੀ ਸੀ, ਥੋੜ੍ਹੀ ਜਿਹੀ ਪਰੇਸ਼ਾਨ ਹੈ, ਤਾਂ ਕਹਿ ਦਾਂਗੇ। ਹੁਣ ਜਿਹੜਾ ਸਿੱਧੂ ਕਹਿੰਦਾ ਸੀ ਮੈਂ ਪੰਜਾਬ ਲਈ ਖੜਾ, ਮੈਂ ਪੰਜਾਬ ਲਈ ਲੜਨਾ, ਤੇ ਉਹਦੇ ਕੋਲੇ ਪੰਜਾਬ ਲਈ ਕੀ ਰਹਿ ਗਿਆ ਬੋਲਣ ਨੂੰ? ਕੇਵਲ ਐਵੇਂ ਹਵਾ 'ਚ ਡਾਂਗਾਂ ਸੀ, ਐਵੇਂ ਫੁਕਰੀਆਂ ਮਾਰੀ ਗਏ। ਜਿਹੜਾ ਬੰਦਾ ਇਹ ਸੋਚੀ ਬੈਠਾ ਹੈ ਵੀ ਮੈਂ ਪੰਜਾਬ ਦਾ ਮੁੱਖ ਮੰਤਰੀ ਬਣੂੰਗਾ, ਮੈਨੂੰ ਬਣਾਓ, ਤਾਂ ਫਿਰ ਕੁਰਸੀ ਤੱਕ ਮਤਲਬ ਹੈ ਨਾ, ਹੋਰ ਪੰਜਾਬ ਲਈ ਕੁਛ ਨਹੀਂ ਹੈਗਾ। ਇਹਨਾਂ ਲੋਕਾਂ ਨਾਲੋਂ ਨਾ, ਇਹਨਾਂ ਲੋਕਾਂ ਨਾਲੋਂ ਜਿਹੜੇ ਬੰਦੇ ਘਰਾਂ ਵਿੱਚ ਕੂੜਾ ਚੱਕਣ ਵਾਸਤੇ ਆਉਂਦੇ ਆ ਨਾ, ਅਸੀਂ ਉਹਨਾਂ ਨੂੰ ਵੀ ਗਲਤ ਕਹਿੰਦੇ ਹਾਂ। ਅਸੀਂ ਕਹਿੰਦੇ ਹਾਂ ਕੂੜੇ ਵਾਲੇ। ਕੂੜੇ ਵਾਲੇ ਉਹ ਨਹੀਂ, ਕੂੜੇ ਵਾਲੇ ਤਾਂ ਅਸੀਂ ਹਾਂ ਜਿਨ੍ਹਾਂ ਦੇ ਘਰਾਂ ਵਿੱਚੋਂ ਕੂੜਾ ਲੈ ਕੇ ਜਾਂਦੇ, ਉਹ ਤਾਂ ਸਫਾਈ ਵਾਲੇ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕੂੜੇ ਵਾਲੇ। ਉਹ ਤਾਂ ਕੂੜਾ ਚੱਕਣ ਆਉਂਦੇ ਆ, ਸਫਾਈ ਕਰਨ ਆਉਂਦੇ ਆ। ਕੂੜੇ ਵਾਲੇ ਤਾਂ ਅਸੀਂ ਲੋਕ ਹਾਂ ਜਿਨ੍ਹਾਂ ਘਰਾਂ ਵਿੱਚੋਂ ਕੂੜਾ ਉਹ ਲੈ ਕੇ ਜਾਂਦੇ ਆ। ਉਹ ਵੀ ਚੰਗੇ ਨੇ ਨਾ ਲੋਕਾਂ ਨਾਲੋਂ ਵੀ ਕਿਸੇ ਦੇ ਘਰ ਦਾ ਕੂੜਾ ਕਰਕਟ ਚੱਕ ਕੇ ਲੈ ਕੇ ਜਾਂਦੇ ਨੇ, ਸਫਾਈ ਅਭਿਆਨ ਦੇ ਵਿੱਚ ਉਹ ਐਕਟਿਵ ਰਹਿੰਦੇ ਆ, ਉਹ ਵੀ ਚੰਗੇ ਨੇ ਨਾ ਲੋਕਾਂ ਨਾਲੋਂ। ਕਿੱਡੀਆਂ ਕਿੱਡੀਆਂ ਡੀਂਗਾਂ ਮਾਰੀਆਂ ਇਸ ਬੰਦੇ ਨੇ, ਮੈਂ ਪੰਜਾਬ ਲਈ ਕੁਛ ਕਰਨਾ ਚਾਹੁੰਦਾ, ਪੰਜਾਬ ਦਾ ਮੈਂ ਜੰਮ ਪਲ, ਪੰਜਾਬ ਲਈ ਮੈਂ ਕੁਰਬਾਨੀ ਕਰ ਦਿਆਂਗਾ, ਤੇ ਹੁਣ ਹੁਣ ਕੁਰਸੀ ਚਾਹੀਦੀ ਹੈ, ਜਿਹੜੀ ਪਾਰਟੀ ਦੇ ਉੱਧਰ ਹੀ ਜਾਵਾਂ ਕੁਰਸੀ ਚਾਹੀਦੀ ਹੈ। ਜੇ ਕਿਸੇ ਨੇ ਮਾੜਾ ਮੋਟਾ ਕਹਿ ਤਾ, ਜੇ ਮੈਂ ਗਰੰਟੀ ਦਿੰਦਾ, ਜੇ ਖਬਰ ਹੀ ਲੱਗ ਗਈ ਨਾ ਮਾੜੀ ਮੋਟੀ, ਕਿਸੇ ਨੇ ਜਾਖੜ ਵਰਗੇ ਨੇ ਬਿਆਨ ਦਿੱਤਾ ਵੀ ਅਸੀਂ ਸੋਚ ਸਕਦੇ ਹਾਂ ਸਿੱਧੂ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ, ਤੇ ਇਹਨਾਂ ਨੇ ਉਹਦੀ ਫੁਰਰ ਹੋ ਜਾਣਾ। ਉਸ ਬਾਅਦ ਕਹਿਣਾ ਦਿਓ ਦੀ ਅਸਤੀਫਾ, ਚੱਲੇ ਹਾਂ ਅਸੀਂ। ਹਾਲਾਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਕਿੱਦਾਂ ਬਣਨੀ ਹੈ ਹਲੇ ਇੱਕ ਸਾਲ ਪਿਆ ਪੂਰਾ, ਪਰ ਇਹਨਾਂ ਲੋਕਾਂ ਦੀ ਜਿਹੜੀ ਮਨਸ਼ਾ ਹੁੰਦੀ ਹੈ ਨਾ ਅੰਦਰਲੀ, ਉਹ ਸਾਹਮਣੇ ਆ ਜਾਂਦੀ ਵੀ ਇਹ ਪੰਜਾਬ ਲਈ ਨਹੀਂ, ਇਹ ਕੁਰਸੀ ਦੇ ਜਾਰ ਨੇ, ਕੁਰਸੀ ਦੇ ਜਾਰ ਨੇ। ਇਹਦੀ ਅਸਲ ਮਨਸ਼ਾ ਇਹ ਹੈ। ਇਹ ਗੱਲਾਂ ਜੇ ਮੈਂ ਬੇਤੁਕੀਆਂ ਕੀਤੀਆਂ ਨੇ ਨਾ, ਸੁਣਨ ਵਾਲੇ ਕਹਿਣਗੇ, ਤਾਂ ਮੈਂ ਬੇਤੁਕੀਆਂ ਨੂੰ ਸੁਣ ਕੇ ਹੀ ਕੀਤੀਆਂ ਨੇ। ਹੁਣ ਬੀਬਾ ਨਵਜੋਤ ਕੌਰ ਸਿੱਧੂ ਦਾ ਜਿਹੜਾ ਬਿਆਨ ਹੈ ਪੰਜ ਸੌ ਕਰੋੜ ਵਾਲਾ, ਸਾਢੇ ਤਿੰਨ ਸੌ ਕਰੋੜ ਵਾਲਾ, ਜਾਂ ਮੁੱਖ ਮੰਤਰੀ ਦਾ ਚਿਹਰਾ ਜਿਹੜੀ ਪਾਰਟੀ ਬਣਾਊਗੀ ਸਿੱਧੂ ਸਾਹਿਬ ਉਧਰ ਜਾਣਗੇ, ਇਹ ਬਿਆਨ ਬੇਤੁਕੇ ਨੇ। ਤੇ ਉਹੀ ਬੇਤੁਕੇ ਬਿਆਨਾਂ ਤੇ ਮੈਂ ਗੱਲ ਕਰਤੀ, ਮੈਂ ਕਰਤੀ ਪੰਜਾਬ ਦੇ ਲੋਕਾਂ ਲਈ। ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਹਾਂ ਤੇ ਕਰਦੇ ਵੀ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।